ਹਾਂਜੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਤੇ ਆ ਬਾਈ ਰੁਪਿੰਦਰ ਜੀ ਜਰਵਿੰਦਰ ਜਲਾਲ ਬਾਈ ਦੀ ਆਈ ਆ ਵੀਡੀਓ ਲਾਈਵ ਤੇ ਰਾਤੀ ਜੋ ਬੱਗੋਵਾਲ ਦਾ ਕਬੱਡੀ ਟੂਰਨਾਮੈਂਟ ਹੋਇਆ ਉੱਥੇ ਮਾਤਾ ਜੀ ਇੱਕ ਆਈ ਸੀਗੀ ਉਹਨਾਂ ਨੇ ਬੜਾ ਹੀ ਗਲਤ ਲੱਗੀ ਰੁਪਿੰਦਰ ਬਾਈ ਨੇ ਕੀਤਾ ਵਾ ਤੇ ਪਿਆਬੀ ਹੋ ਕੇ ਆਪਣੇ ਯਾਰ ਆਪਣੇ ਪਿਆਬਿਆਂ ਨਾਲ ਝੂਠ ਬੋਲ ਕੇ ਇਦਾਂ ਹਨਾ ਟੱਗੀਆਂ ਠੋੜੀਆਂ ਕਰੀ ਜਾਂਦੇ ਆ ਬਾਕੀ ਸਾਨੂੰ ਤਾਂ ਗਲਤ ਲੱਗਦਾ ਇਹ ਚੀਜ਼ ਤੇ ਬਾਕੀ ਤੁਸੀਂ ਆਪਣੀ ਕਮੈਂਟਾਂ ਦੇ ਵਿੱਚ ਰਾਏ ਦੱਸਿਓ ਬੀਏ ਮਾਤਾ ਜੀ ਨੇ ਗਲਤ ਕੀਤਾ ਜਾਂ ਸਹੀ ਕੀਤਾ ਤੇ ਬਾਕੀ ਦੇਖਦੇ ਹਾਂ ਜੀ ਅੱਗੇ ਵੀਡੀਓ ਸ਼ਸ਼ੀਕਲ ਜੀ ਸਾਰਿਆਂ ਨੂੰ ਜਿੰਨੇ ਵੀ ਮੇਰੇ ਸਟੇਜ ਤੇ ਸਾਡੇ ਭੈਣ ਭਰਾ ਜੁੜੇ ਆ ਬੜੀ ਛੋਟ ਜੀ ਜੀ ਆਪਾਂ ਗੱਲ ਕਰਨੀ ਆ ਬਾਹਰੀ ਲੰਬੀ ਜਿਹੜੀ ਉਹ ਗੱਲਬਾਤ ਆ ਉਹ ਨਹੀਂ ਕਰਨੀ ਬੇਨਤੀ ਇਹ ਸੀ ਵੀ ਕੱਲ ਟੂਰਨਾਮੈਂਟ ਹੋਇਆ ਜੀ ਆਪਣਾ ਡੇਗੋਵਾਲ ਦੇ ਵਿੱਚ ਤੇ ਉੱਥੇ ਨਾ ਇੱਕ ਮਾਤਾ ਜੀ ਦੀ ਵੀਡੀਓ ਜਿਹੜੀ ਤੁਸੀਂ ਸਾਰੇ ਦੇਖ ਹੀ ਰਹੇ ਹੋ ਸੋਸ਼ਲ ਮੀਡੀਆ ਤੇ ਵਾਇਰਲ ਉਹ ਬਹੁਤ ਹੋ ਰਹੀ ਆ ਨਾ ਚਲੋ ਉਹਨਾਂ ਨੇ ਮਾਤਾ ਨੇ ਸਾਨੂੰ ਆ ਕੇ ਗਰਾਊਂਡ ਦੇ ਵਿੱਚ ਇਹ ਆਖਿਆ ਵੀ ਮੇਰੀ ਕੁੜੀ ਦਾ ਵਿਆਹ ਆ ਵੀ ਆਪਣਾ ਵਿਲਾਣ ਦੇਣ ਨੂੰ ਸਾਡੇ ਕੋਲੇ ਕੁਝ ਵੀ ਨਹੀਂ ਗਾਣਾ ਵੀ ਮੇਰੀ ਮਦਦ ਕਰਵਾਓ ਸਤੋਂ ਪਹਿਲਾਂ ਤਾਂ ਬਈ ਆਪਾਂ ਹੈਗੇ ਜਜ਼ਬਾਤੀ ਬੰਦੇ। ਕਿ ਜਦੋਂ ਕੋਈ ਦੁਖੀ ਹੁੰਦਾ ਤੇ ਯਾਰ ਆਪਾਂ ਨੂੰ ਇਹ ਹੁੰਦਾ ਯਾਰ ਵੀ ਕਿਵੇਂ ਨਾ ਕਿਵੇਂ ਦਾ ਕੋਈ ਦੁੱਖ ਜਿਹੜਾ ਉਕਟਾਇਆ ਜਾਵੇ, ਵੰਡਾਇਆ ਜਾਵੇ। ਜਿਵੇਂ ਚਾਹੇ ਕੋਈ ਵੀ 플레이ਰ ਆ, ਚਾਹੇ ਕੋਈ ਵੀ 60 ਫੀਟ ਵਾਲਾ ਵੀਰ ਸੱਜਣਾ ਆਉਂਦਾ ਗਰਾਊਂਡ ਦੇ ਵਿੱਚ ਜਾਂ ਜਿਵੇਂ ਕੱਲ ਉਹ ਮਾਤਾ ਜੀ ਆਪਣੇ ਗਰਾਊਂਡ ਦੇ ਵਿੱਚ ਆਏ ਹਨਾ। ਮੈਂ ਉਹਦੇ ਬਾਬਤ ਜਿਹੜੀ ਉਹ ਗੱਲ ਕਰਨੀ ਚਾਹਣਾ ਚਲੋ ਅਸੀਂ ਉਹਨਾਂ ਦਾ ਗੇੜਾ-ਗੁੜਾ ਵੀ ਲਵਾਇਆ ਸਾਰਿਆਂ ਨੇ ਸਹਿਯੋਗ ਵੀ ਕੀਤਾ ਬਹੁਤ سارے ਫੋਨ ਬਹੁਤ ਸਾਰੀਆਂ ਕਾਲਾਂ ਮੇਰੇ ਮੇਰੇ ਵਟਸਐਪ ਤੇ ਵੀ ਤੇ ਮੇਰੇ ਜਿੱਦਾਂ ਆਪਾਂ ਕਹਿੰਦੇ ਵੀ ਇੰਸਟਾਗ੍ਰam ਤੇ ਵੀ ਹੋਰ ਬਹੁਤ ਸਾਰੇ ਮੈਸੇਜ ਜਿਹੜੇ ਆ ਰਹੇ ਆ ਵੀ ਅਸੀਂ ਮਦਦ ਕਰਨੀ ਚਾਹੁੰਦੇ ਹਾਂ ਨਾ ਤੇ ਹੁਣ ਜਦੋਂ ਸਾਨੂੰ ਸਵੇਰੇ ਪਤਾ ਲੱਗਦਾ ਹਨਾ ਵੀ ਉੱਥੋਂ ਦੀ ਪੰਚਾਇਤ ਦਾ ਫੋਨ ਆਉਂਦਾ ਵੀ ਭਾਈ ਇਹ ਨਾਲ ਤਾਂ ਕੋਈ ਵਿਆਹ ਹੀ ਨਹੀਂਗਾ ਉਦੋਂ ਮੈਂ ਮਨ ਨੂੰ ਬਹੁਤ ਜ਼ਿਆਦਾ ਠੇਸ ਪਹੁੰਚੀ ਵੀ ਅਸੀਂ ਕੁਝ ਵੀ ਗਰਾਊਂਡ ਦੇ ਵਿੱਚੋਂ ਬੋਲਦੇ ਆ ਤਾਂ ਕਿਸੇ ਸੌਰੀ ਭਾਈ ਆਵਾਜ਼ ਆਉਂਦੀ ਹੈ ਜੀ ਮੈਨੂੰ ਦੱਸ ਦਿਓ ਇੱਕ ਵਾਰੀ ਜਿਹੜੇ ਮੰਨ ਲਾ ਵੀ ਕਿਸੇ ਦਾ ਦੁੱਖ ਵੰਡਾਉਣਾ ਚਾਹੁੰਦੇ ਆ ਉਹ ਤਾਂ ਕਿੱਡੀ ਵੱਡੀ ਪੱਧਰ ਤੇ ਯਾਰ ਮੈਸੇਜ ਫੋਨ ਕਰਕੇ ਵੀ ਸਾਨੂੰ ਦੱਸੋ ਸਾਨੂੰ ਦੱਸੋ ਹਨਾ ਤਾਂ ਲੋਕ ਕਿੱਦਾਂ ਸਾਡੇ ਜਜ਼ਬਾਤਾਂ ਨਾਲ ਖੇਡਦੇ ਆ ਹਨਾ ਮੈਂ ਕੋਈ ਦੋਖੀ ਨਹੀਂਗਾ ਹਨਾ ਜਦੋਂ ਮੇਰੀ ਸਵੇਰੇ ਗੱਲ ਹੋਈ ਉਹਨਾਂ ਨਾਲ ਉਹਨਾਂ ਦੇ ਪਰਿਵਾਰ ਨਾਲ ਵੀ ਹਾਂਜੀ ਤੁਸੀਂ ਸਾਨੂੰ ਇਹ ਗੱਲ ਕਹੀ ਸੀਗੀ ਵੀ ਸਾਡੀ ਕੁੜੀ ਦਾ ਵਿਆਹ ਕਹਿੰਦੇ ਜੀ ਅਸੀਂ ਤਾਂ ਉਹੀ ਕਹਤਾ ਸਾਡੇ ਸਰਤਾ ਜੀ ਆ ਕਰਜ਼ਾ ਸੀਗਾ ਜੀ ਤੇ ਇਸ ਕਰਕੇ ਅਸੀਂ ਆਖਿਆ ਵੀ ਮੈਨੂੰ ਨਾਲ ਦੀ ਮੇਰੀ ਜਿਹੜੀ ਸੀਗੀ ਮਾਈ ਉਹਦੇ ਨਾਲ ਮਾਤਾ ਦੇ ਆਈ ਹਨਾ ਵੀ ਉਹ ਕਹਿੰਦੇ ਵੀ ਵੀ ਤੂੰ ਆਏ ਕਹਿੰਦੇ ਮੇਰੀ ਕੁੜੀ ਦਾ ਵਿਆਹ ਬਹੁਤ ਦੁੱਖ ਲੱਗਿਆ ਯਾਰ ਦੇਖੋ ਤੁਸੀਂ ਜਿੰਨੇ ਵੀ ਭੈਣ ਭਰਾ ਆਓ ਬਾਹਰਲੇ ਯਾਰ ਬਹੁਤ ਔਖੀ ਆ ਕਮਾਈ ਵੀਰੇ ਹਨਾ ਇੱਥੇ ਕੋਈ ਵੀ ਬੰਦਾ ਉੱਠ ਕੇ ਕਹਿੰਦਾ ਵੀ ਕੁਝ ਵੀ ਵੀ ਇਦਾਂ ਕਰਕੇ ਯਾਰ ਵੀ ਸਾਡੀ ਮਦਦ ਕਰਾਓ ਅਸੀਂ ਜੋ ਵੀ ਬੋਲਦੇ ਆ ਤੁਸੀਂ ਸਾਡੇ ਬੋਲੇ ਤੇ ਫੁੱਲ ਝਾੜਦੇ ਹੋ ਯਾਰ ਪਹਿਲਾਂ ਤਾਂ ਤੁਹਾਡਾ ਧੰਨਵਾਦ ਪਰ ਸਾਨੂੰ ਵੀ ਇਹ ਚੀਜ਼ ਬਾਰੇ ਸੋਚਣਾ ਚਾਹੀਦਾ ਯਾਰ ਵੀ ਅਸੀਂ ਜਿਹੜੀ ਕਿਸੇ ਦੀ ਕਮਾਈ ਆ ਉਹ ਗਲਤ ਥਾਂ ਤਾਂ ਨਹੀਂ ਲੱਗ ਰਹੀ ਕਿਸੇ ਉਹ ਉਹ ਤਾਂ ਨਹੀਂ ਲੈ ਕੇ ਜਾ ਰਿਹਾ ਕਈ ਵਾਰੀ ਕੀ ਹੁੰਦਾ ਜਿਵੇਂ ਇਸ ਤਰ੍ਹਾਂ ਦੀ ਗੱਲ ਹੁੰਦੇ ਆ ਤਾਂ ਜਿਹੜੇ ਬੰਦੇ ਲੋੜ ਬੰਦ ਹੁੰਦੇ ਆ ਉਹ ਰਹਿ ਜਾਂਦੇ ਆ ਤੇ ਦੂਜੇ ਉਹ ਕਰ ਜਾਂਦੇ ਆ ਇਸੇ ਤਰ੍ਹਾਂ ਹੀ ਕਈ ਸਾਡੇ ਸੱਜਣ ਕਬੱਡੀ ਦੇ ਵਿੱਚ ਵੀ ਹੈਗੀਆਂ ਚਲੋ ਇੱਕ ਅਰੀ ਢੇੜਾ ਗੂੜਾ ਲਵਾਇਆ ਹੈਲਪ ਵੀ ਹੋ ਜਾਂਦੀ ਆ ਫਿਰ ਉਹਨਾਂ ਦਾ ਕੰਮ ਹੀ ਜਿਹੜਾ ਉਹ ਮੇਰੇ ਭਰਾ ਬਣਾ ਲੈਂਦੇ ਆ ਯਾਰ ਵੀ ਹਾਂ ਆਪਾਂ ਜਾਣਾ ਹੀ ਆ ਟੂਰਨਾਮੈਂਟ ਤੇ ਢੇੜਾ ਲਾਉਣੀ ਆ ਤੇ ਵੀ ਆਪਾਂ ਪਹਿਲੇ business ਬਣਾ ਲੈਂਦੇ ਆ। ਸੋ ਸਾਡੀ ਹੱਥ ਵਨ ਕੇ ਬੇਨਤੀ ਆ ਲੋਕਾਂ ਦੀ ਕਮਾਈ ਬਹੁਤ ਔਖੀ ਆ। ਬੁਢੇਸ਼ਾਂ ਦੇ ਵਿੱਚ ਜਾਂ ਇੱਥੇ ਵੀ ਬਹੁਤ ਔਖੀ ਕਮਾਈ ਦੇ ਨਾਲ ਲੋਕ ਆਪਦੇ ਪਰਿਵਾਰਾਂ ਨੂੰ ਵੀ ਪਾਲਦੇ ਆ ਹੋਰ ਵੀ ਕਿਤੇ ਲੋੜਵੰਦਾਂ ਦੀ ਸੇਵਾ ਹੁੰਦੀ ਆ ਉਹ ਕਰਦੇ ਆ। ਸੋ ਮੇਰੀ ਹੱਥ ਵਨ ਕੇ ਬੇਨਤੀ ਆ ਵੀਰੇ ਕਬੱਡੀ ਦੀ ਗਰਾਊਂਡ ਦੇ ਵਿੱਚ ਮੈਂ ਇਹ ਬੇਨਤੀ ਕਰਨੀ ਚਾਹਣਾ ਜਦੋਂ ਕਿਸੇ ਪਲੇਅਰ ਦੇ ਸਰਟੀਫਿਕੇਟ ਲੱਗੂਗੀ ਹਨਾ ਜੀ ਜ਼ਰੂਰ ਹੈਲਪ ਕਰਾਂਗੇ ਅਸੀਂ ਆਪਾਂ ਇਸ ਗੱਲ ਤੋਂ ਭਾਜਦੇ ਨਹੀਂ ਨਾ ਹੀ ਆਪਾਂ ਭੱਜਣਾ ਆਪਾਂ ਜਜ਼ਬਾਤੀ ਬੰਦੇ ਆ ਬਾਈ ਦੇਖੋ ਮੇਰੇ ਨਾਲ ਦਿਲ ਦੇ ਵਿੱਚ ਇਹ ਗੱਲ ਚੱਲ ਰਹੀ ਸੀ ਮੈਨੂੰ ਇਹ ਸੀਗਾ ਵੀ ਯਾਰ ਮੈਂ ਕਿਹੜੇ ਵੇਲੇ ਗੱਲ ਕਰਦੇ ਹਾਂ ਮੈਂ ਦੱਸਦੇ ਹਾਂ ਯਾਰ ਵੀ ਤਾਂ ਕਿ ਯਾਰ ਲੋਕ ਇਮੋਸ਼ਨਲ ਜਿਹੜੇ ਹੋ ਕੇ ਯਾਰ ਹੋਰ ਨੱਚਦੇ ਆਪਦਾ ਯਾਨੀ ਕਿ ਵੀ ਨਿਸ਼ਾਨ ਕਰਵਾ ਲੈਣ ਹਨ ਕਿਉਂਕਿ ਮੇਰੇ ਕੋਲ 55000 ਰੁਪਇਆ ਉਦੋਂ ਬਾਅਦ ਤੋਂ ਭਾਜੀ ਇੱਕ ਮੰਗਾ ਯੂਐਸਏ ਤੋਂ ਭਾਜੀ ਮਿੰਟਾ ਬ੍ਰਿਕਵਾਲ ਤੋਂ 5000 ਰੁਪਏ ਕੋਈ ਹੋਰ ਦੇ ਕੇ ਗਿਆ ਸੀ 55000 ਰੁਪਏ ਮੇਰੇ ਕੋਲੇ ਉਹ ਪਿਆ ਆ ਜਿਹੜਾ ਉਹ ਮਾਤਾ ਦੀ ਅਨਾਉਂਸਮੈਂਟ ਤੋਂ ਬਾਅਦ ਇਕੱਠਾ ਹੋਇਆ ਸੀ ਉਹ ਆਪਾਂ ਜਿਹੜੇ ਲੋੜਵੰਦ ਹੋਣਗੇ ਉਹਨਾਂ ਤੱਕ ਪਹੁੰਚਦਾ ਕਰਾਂਗੇ ਸਾਡੀ ਹੱਥ ਬੰਨ੍ਹ ਕੇ ਬੇਨਤੀ ਆ ਵੀ ਇਸ ਤਰ੍ਹਾਂ ਆਪਾਂ ਨਾ ਕਰੀਏ ਅ ਜਿਹੜਾ ਹਰ ਇੱਕ ਬੰਦਾ ਦਾ ਸੰਬੰਧ ਕੱਢਣਾ ਚਾਹਣਾ ਹਨਾ ਆਪਦੀ ਕਮਾਈ ਦੇ ਵਿੱਚੋਂ ਪਰ ਸਾਡੀ ਸੋਚ ਇਹ ਹੈ ਵੀ ਭਾਈ ਜਿਨੇ ਕੋਈ 5 ਰੁਪਏ ਵੀ ਦੇਤੇ ਉਹਦੇ ਸਹੀ ਥਾਂ ਤੇ ਲੱਗਣ ਯਾਰ ਕੋਈ ਕਿਸੇ ਦਾ ਗਲਤ ਥਾਂ ਤੇ ਪੈਸਾ ਨਾ ਜਾਵੇ ਹਨ ਸੋ ਸਾਡੀ ਹੱਥ ਮੰਨ ਕੇ ਬੇਨਤੀ ਹੈ ਬਈ ਕੋਈ ਇਹ ਨਾ ਹੁਣ ਥੱਲੇ ਕਮੈਂਟ ਕਰਨ ਲੱਗ ਜਾਓ ਵੀ ਤੈਨੂੰ ਕੀ ਆ ਵੀ ਲੋਕਾਂ ਨੇ ਪੈਸੇ ਦਿੱਤੇ ਆ ਵੀ ਤੈਨੂੰ ਕੀ ਮਾਤਾ ਜੀ ਮਜਬੂਰੀ ਹੋਣੀ ਦੁੱਖ ਸਿਰਫ ਇਸ ਗੱਲ ਦਾ ਵੀ ਸਾਨੂੰ ਸਹੀ ਆਕੇ ਦੱਸ ਦਿੰਦੇ ਤਾਂ ਆਪਾਂ ਕਿਹੜਾ ਯਾਰ ਭਜਦੇ ਸੀਗੇ ਹਨਾ ਕਿਸੇ ਗੱਲ ਤੋਂ ਹਨਾ ਵੀ ਆਪਾਂ ਕਿਹੜਾ ਯਾਰ ਵੀ ਉਹ ਆਪਾਂ ਕਦੇ ਕਿਸੇ ਨੂੰ ਜਵਾਬ ਹੀ ਨਹੀਂ ਦਿੰਦਾ ਦੁੱਖ ਜਦੋਂ ਤੁਸੀਂ ਕਿਸੇ ਦੇ ਜਜ਼ਵਾਤਾਂ ਨਾਲ ਖੇਡਦੇ ਹੋ ਇਮੋਸ਼ਨਲ ਬਲੈਕਮੇਲ ਜਿਹੜਾ ਕਰਦੇ ਹੋ ਦੁੱਖ ਉਸ ਗੱਲ ਦਾ ਆਉਂਦਾ ਸੋ ਹੱਥ ਬਨ ਕੇ ਬੇਨਤੀ ਆ ਵੀ ਪਲੀਜ਼ ਆਪਾਂ ਸੁਚੇਤ ਹੋਈਏ ਸਾਰੇ ਟੂਰਨਾਮੈਂਟ ਤੇ ਜਿੰਨੇ ਵੀ ਸਾਡੇ ਵੀਰ ਆਉਂਦੇ ਆ ਜਿਹੜੇ ਪਲੇਅਰ ਆਉਂਦੇ ਆ ਠੀਕ ਆ ਜਿਹੜੇ ਤਾਂ ਲੋਡ ਬੰਦਿਆ ਠੀਕ ਆ ਉਹਨਾਂ ਨੂੰ ਸਾਡਾ ਬਿਲਕੁਲ ਆਓ ਯਾਰ ਤੁਸੀਂ ਠੀਕ ਆ ਵੀ ਸਾਨੂੰ ਪਤਾ ਹੁੰਦਾ ਯਾਰ ਵੀ ਆਹ ਬੰਦਾ ਲੋਡ ਬੰਦਿਆ ਤਾਂ ਇਹ ਬੰਦੇ ਨੂੰ ਲੋਡ ਐਸ ਟਾਈਮ ਪਰ ਕਈ ਸਾਡੇ ਐਸ ਤਰ੍ਹਾਂ ਵੀ ਸਾਡੇ ਸੱਜਣ ਹੁੰਦੇ ਆ ਵੀ ਜਿਹੜੇ ਵਿਚਾਰੇ ਵੀ ਆਪਾਂ ਕਹਿ ਲਈਏ ਵੀ ਕਬੱਡੀ ਨੂੰ ਵੀ ਛੱਡੀ ਕਾਫੀ ਟਾਈਮ ਹੋਇਆ ਵਾ ਹੁੰਦਾ ਤੇ ਉਹ ਵੀ ਆ ਕੇ ਕਹਿੰਦੇ ਵੀ ਮੈਂ ਖੇਡਣੀ ਚਾਹਣਾ ਨਹੀਂ ਦੇਖੋ ਜਿਹੜੇ ਬੰਦੇ ਨੇ 5 ਸਾਲ ਹੋ ਗਏ ਕਬੱਡੀ ਛੱਡੀ ਨੂੰ ਸੱਤ ਫੀਟ ਕਰਕੇ ਬੈਠਾ ਉਹ ਨਾ ਤਾਂ ਉਹਦੀ ਉਵੇਂ ਪ੍ਰੋਪਰ ਤਰੀਕੇ ਨਾਲ ਰਿਕਵਰੀ ਹੋਵੇ ਠੀਕ ਆ ਤੇ ਨਾ ਹੀ ਉਹ ਖੇਡ ਸਕੇ ਉਸ ਤਰੀਕੇ ਨਾਲ ਸੋ ਬੇਨਤੀ ਆ ਵੀ ਆਪਾਂ ਇਹ ਚੀਜ਼ਾਂ ਤੋਂ ਨਾ ਦੇਖੋ ਲੋਕਾਂ ਦੀ ਕਮਾਈ ਬਹੁਤ ਔਖੀ ਆ ਬਾਈ ਬਾਹਰਲੇ ਭੈਣ ਭਰਾ ਜਿਹੜੇ ਆ ਜਿਹੜੇ ਬਹੁਤ ਦਿਨ ਰਾਤ ਉਸ ਕਈ ਸਵੇਰੇ 3 ਵਜੇ ਜਾਗਦੇ ਆ ਕਈ ਸਵੇਰੇ 2 ਵਜੇ ਜਾਗਦੇ ਆ ਸਾਰਾ ਸਾਰਾ ਦਿਨ ਕੰਮ ਕਰਦੇ ਆ ਯਾਰ ਜਦੋਂ ਉਹ ਬੰਦੇ ਇੰਨੇ ਇੱਕ ਜਜ਼ਬਾਤੀ ਹੋ ਕੇ ਫੋਨ ਕਰਦੇ ਆ ਪੀ ਆਰ ਵੀ ਹਾਂ ਅਸੀਂ ਆ ਕਰਨਾ ਇਹਨਾਂ ਲਈ ਤੇ ਜਦੋਂ ਬਾਅਦ ਚੋਂ ਪਤਾ ਲੱਗਦਾ ਤਾਂ ਉਦੋਂ ਦੁੱਖ ਹੁੰਦਾ ਸੋ ਮੈਂ ਕੋਈ ਬਾਹਲਾ ਵੱਡਾ ਨਹੀਂ ਆ ਬਾਈ ਮੈਂ ਇੱਕ ਜਜ਼ਬਾਤੀ ਜਾਂ ਬੰਦਾ ਯਾਰ ਮੈਥੋਂ ਨਾ ਗੱਲ ਕਹਿ ਹੋ ਜਾਂਦੀ ਹੈ ਹਨਾ ਇਹ ਗੱਲ ਵੀ ਮੈਂ ਕਹਿਣੀ ਨਹੀਂ ਸੀ ਚਾਹੁੰਦਾ ਕਰਨੀ ਨਹੀਂ ਸੀ ਚਾਹੁੰਦਾ ਪਰ ਮੇਰੀ ਮਜਬੂਰੀ ਬਣ ਗਈ ਕਿਉਂਕਿ ਮੇਰੇ ਕੋਲੇ 55000 ਰੁਪਿਆ ਜਿਹੜੀ ਉਹ ਮਾਇਆ ਉਹਨਾਂ ਦੀ ਆਈ ਹੋਈ ਸੀ ਉਹ ਆਪਾਂ ਜਿਹੜੇ ਖਜ਼ਾਨਿਆਂ ਚ ਆ ਗਈ ਬੈਕ ਤਾਂ ਨਹੀਂ ਕਰਨੀ ਪਰ ਉਹ ਆਉਣ ਵਾਲੇ ਟਾਈਮ ਦੇ ਵਿੱਚ ਜਿਹੜੇ ਲੋੜਵੰਦ ਆਪਣੇ ਭੈਣ ਭਰਾਜੀ ਕੋਈ ਹੋਊਗਾ ਤਾਂ ਆਪਾਂ ਉਹ ਤੁਹਾਨੂੰ ਮੇਰੇ ਪੇਜ ਨਾਲ ਹੀ ਜਾਣਕਾਰੀ ਵੀ ਦੇਵਾਂਗੇ ਵੀ ਭਾਈ ਇਹ ਉਹ ਪੈਸੇ ਸੀਗੇ ਬਾਕੀ ਆਪਾਂ ਕਿਸੇ ਦਾ ਪੈਸਾ ਚਲੋ ਫੜਦੇ ਨਹੀਂ ਨੀ ਕਿਸਣਾ ਕਦੇ ਵੀ ਤੇ ਨਾ ਹੀ ਆਪਾਂ ਕੋਈ ਬਾਹਲਾ ਇੰਨਾ ਤੁਹਾਨੂੰ ਪਤਾ ਵੀ ਆਪਾਂ ਲਾਈਵ ਵੀ ਹੁੰਨੇ ਆ ਕਿਸਾਨ ਅੰਦੋਲਨ ਦੇ ਵਿੱਚ ਚਲੋ ਉਦੋਂ ਆਪਾਂ ਰੈਗੂਲਰ ਸਾਰੇ ਲਗਾਤਾਰ ਲਾਈਵ ਹੁੰਦੇ ਰਹੇ ਆ ਹਨਾ ਤਾਂ ਹੁਣ ਤਾਂ ਚਲੋ ਆਪਣਾ ਆਪਦੇ ਕਮਾਕਾਰਾਂ ਦੇ ਵਿੱਚ ਵਿਜੀ ਆ ਸੋ ਬੇਨਤੀ ਕਰਦੇ ਆ ਵੀ ਆਪਾਂ ਸਾਰੇ ਭਰਾ ਰਲ ਮਿਲ ਕੇ ਇੱਕ ਚੰਗੀ ਸੋਚ ਲੈ ਕੇ ਆਈਏ ਕੀ ਗਾ ਵੀ ਆ ਕੰਮ ਬੰਦ ਕਰੀਏ ਟੂਰਨਾਮੈਂਟਾਂ ਤੇ ਟੂਰਨਾਮੈਂਟਾਂ ਤੇ ਬੰਦੇ ਹੁੰਦੇ ਆ ਕਿ ਕੀ ਯਾਰੀ ਚਾਰ ਚਾਰ ਬੰਦੇ ਵੀ ਸੱਜਣ ਸਾਡੇ ਟੂਰਨਾਮੈਂਟਾਂ ਤੇ ਪਲੇਅਰ ਜਾਂ ਹੋਰ ਜਿਹੜੇ ਇਦਾਂ ਦੇ ਗੇੜੇ ਆਲੇ ਆ ਜਾਂਦੇ ਆ ਦੇਖੋ ਟੂਰਨਾਮੈਂਟ ਤੇ ਲੋਕ ਤਾਂ ਉਹੀ ਹੁੰਦੇ ਆ ਉਹ ਵਿਚਾਰੇ ਯਾਰ ਇੱਕ ਤਾਂ ਦੀ ਜੇਬ ਚੋਂ ਖਰਚਾ ਕਰਕੇ ਆਉਂਦੇ ਆ ਦੂਜਾ ਜਦੋਂ ਕੋਈ ਅਸੀਂ ਬੇਨਤੀ ਕਰਦੇ ਆ ਬਈ ਕਦੇ ਕਿਸੇ ਨੇ ਮੱਥੇ ਵੱਟ ਹੀ ਨਹੀਂ ਪਾਇਆ ਯਾਰ ਕਿਸੇ ਗੱਲ ਤੋਂ ਹਨਾ ਤਾਂ ਫੇਰ ਉਦੋਂ ਬਾਅਦ ਗੀਮਾਂ ਆਲਿਆਂ ਨੂੰ ਵੀ ਉਹ ਦਿੰਦੇ ਆ ਯਾਰ ਆਪਾਂ ਉਹਨਾਂ ਨੂੰ ਉਹਨਾਂ ਦੀਆਂ ਜੀਬਾਂ ਥੋੜਾ ਖਾਲੀ ਕਰਨੀਆਂ ਆਪਾਂ ਯਾਰ ਠੀਕ ਆ ਕੋਈ ਦਸਵੰਦ ਹੁੰਦਾ ਲੋੜ ਬੰਦ ਇੱਕ ਬੰਦਾ ਆ ਗਿਆ ਇੱਕ ਟੂਰਨਾਮੈਂਟ ਤੇ ਚਲੋ ਜੀ ਪ੍ਰੋਪਰ ਤਰੀਕੇ ਨਾਲ ਹੈਲਪ ਹੋ ਜਾਂਦੀ ਆ ਪਰ ਇਹ ਥੋੜਾਗਾ ਵੀ ਯਾਰ ਵੀ ਆਪਾਂ ਆ ਟੂਰਨਾਮੈਂਟ ਤੇ ਵੀ ਆਣਾ ਦੂਜੇ ਤੇ ਵੀ ਜਾਣਾ ਤੀਜੇ ਤੇ ਵੀ ਜਾਣਾ ਚੌਥੇ ਤੇ ਵੀ ਜਾਣਾ ਸੋ ਇਹ ਬੇਨਤੀ ਆ ਬਿਲਕੁਲ ਬਾਈ ਨੇ ਇੱਕ ਨੇ ਗੱਲ ਬੜੀ ਵਧੀਆ ਕਹੀ ਤੇ ਕੋਈ ਵੀ ਇਸ ਤਰ੍ਹਾਂ ਦਾ ਵੀ ਢੀਡੇ ਵਾਲਾ ਕੋਈ ਸੱਜਣ ਆਊਗਾ ਆਉਣ ਵਾਲੇ ਟਾਈਮ ਦੇ ਵਿੱਚ ਪਹਿਲੀ ਗੱਲ ਤਾਂ ਉਹ ਆਪ ਦਾ ਪੈਸਾ ਲਿਖਾ ਕੇ ਲੈ ਕੇ ਆਵੇ ਪੰਚਾਇਤ ਤੋਂ ਆਪਦੇ ਤਾਂ ਪੰਜੇ ਦੇ ਸਾਈਨ ਹੋਣ ਵੀ ਬਾਕੀ ਆਹੀ ਇਹ ਲੋੜ ਬੰਦਾ ਠੀਕ ਆ ਬਾਕੀ ਇਹ ਲੋੜ ਬੰਦਾ ਤੇ ਚਲੋ ਆਪਾਂ ਉਹਦਾ ਸੰਗਤ ਕਰੂਗੇ ਆਪਾਂ ਦਾ ਕੁਝ ਵੀ ਨਹੀਂ ਆਪਾਂ ਤਾਂ ਬਈ ਜਮਾ ਕੂੜਾਂਗੇ ਸਿੱਧੀ ਗੱਲ ਤੁਹਾਨੂੰ ਦੱਸ ਗਿਆ ਹਨਾ ਪ੍ਰਤਾਪ ਵੀਰੇ ਠੀਕ ਆ ਜੀ ਬਿਲਕੁਲ ਫਿਰ ਪਤਾ ਤੁਸੀਂ ਜਿਵੇਂ ਮੈਸੇਜ ਵਾਰ-ਵਾਰ ਕਰ ਰਹੇ ਹੋ ਫਿਰ ਉਹ ਗੱਲ ਕੱਟੀ ਜਾਂਦੀ ਆ ਪ੍ਰਤਾਪ ਕੜਿਆਣਾ ਵੀਰੇ ਬਿਲਕੁਲ ਠੀਕ ਆ ਪਹਿਲਾਂ ਗੱਲ ਸੁਣ ਲਓ ਫਿਰ ਮੇਰਾ ਵੀ ਧਿਆਨ ਦੂਜੇ ਪਾਸੇ ਚਲਾ ਜਾਂਦਾ ਹਨਾ ਸੋ ਬੇਨਤੀ ਆਪਾਂ ਰਲ ਮਿਲ ਕੇ ਸਾਰੇ ਭਰਾ ਇਸ ਚੀਜ਼ ਤੋਂ ਵੀ ਥੋੜਾ ਜਿਆਹ ਉਹ ਕਰੀਏ ਟਰਨਮੈਂਟ ਕਮੇਟੀਆਂ ਨੂੰ ਵੀ ਬੇਨਤੀ ਆ ਸਾਰੇ ਜਿੰਨੇ ਮੇਰੇ ਭਰਾ ਆਉਂਦੇ ਆ ਨਾ ਉਹਨਾਂ ਨੂੰ ਵੀ ਬੇਨਤੀ ਆ ਵੀ ਆਪਾਂ ਥੋੜਾ ਜਿਆਹ ਲੋਕਾਂ ਬਾਰੇ ਵੀ ਸੋਚਿਆ ਕਰੀਏ ਟਰਨਮੈਂਟ ਤੋਂ ਵੀ ਆਉਂਦੇ ਆ ਸਹਿਯੋਗ ਵੀ ਟਰਨਮੈਂਟ ਲਈ ਪਾਉਂਦੇ ਆ ਫਿਰ ਉਹ ਸਾਨੂੰ ਵੀ ਪੈਸੇ ਦਿੰਦੇ ਆ ਜਦੋਂ ਵੀ ਇਸ ਤਰ੍ਹਾਂ ਦੇ ਛੱਟ ਫੇਰ ਲੱਗਦੀ ਆ ਉਦੋਂ ਵੀ ਪੈਸੇ ਪਾਉਂਦੇ ਆ ਜਦੋਂ ਜਰ ਮੈਂ ਕਹਿੰਦਾ ਵੀ ਫਿਰ ਵੀ ਰਾਤ ਨੂੰ ਇਹੋ ਵੀਡੀਓ ਇੰਨੀ ਕੁ ਵਾਇਰਲ ਹੋ ਗਈ ਲੋਕ ਇੰਨੇ ਅਮੋਸ਼ਨਲ ਹੋ ਕੇ ਰੋ ਰੋ ਕੇ ਮੈਸੇਜ ਕਰ ਰਹੇ ਆ ਨਾ ਤਾਂ ਉਹਨਾਂ ਨੇ ਇੱਕ ਵਾਰੀ ਵੀ ਨਹੀਂ ਸੋਚਿਆ ਦੁੱਖ ਇਸ ਗੱਲ ਦਾ ਯਾਰ ਕਰ ਵੀ ਠੀਕ ਹੈ ਇਦਾਂ ਫਿਰ ਹਰ ਦੇਖੋ ਯਾਰ ਆਪਾਂ ਪਿੰਡਾਂ ਦੇ ਵਿੱਚ ਰਹਿੰਦੇ ਆ ਹਰ ਇੱਕ ਦਾ ਕੋਈ ਆਪਾਂ ਕਹਿੰਦੇ ਕਿਸੇ ਨਾ ਕਿਸੇ ਨਾਲ ਆਪਾਂ ਕਰਜ਼ਾ ਦੇਣਾ ਹੀ ਆ ਕਿਸੇ ਨਾ ਕਿਸੇ ਦਾ ਕੁਝ ਨਾ ਕੋਈ ਦੇਣਾ ਹੀ ਆ ਉਹ ਆਪਾਂ ਆਪਦੀ ਮਿਹਨਤ ਨਾਲ ਉਹਨੂੰ ਉਹ ਕਰੀਏ ਨਾ ਕਿ ਆਪਾਂ ਇਸ ਤਰ੍ਹਾਂ ਟੂਰਨਾਮੈਂਟਾਂ ਤੇ ਆ ਕੇ ਲੋਕਾਂ ਨੂੰ इमोशनल ਬਲੈਕਮੇਲ ਕਰਕੇ ਮੇਰੇ ਵਰਗੇ ਜਜ਼ਵਤੀ ਬੰਦੇ ਜਜ਼ਵਤੀ ਹੋ ਕੇ ਮੋਲ ਜਾਂਦੇ ਆ ਸੋ ਇਹਨਾਂ ਗੱਲਾਂ ਵੱਲ ਬਈਜੀ ਪਲੀਜ਼ ਪਲੀਜ਼ ਧਿਆਨ ਦਿਓ ਹਾਂਜੀ ਮਿੱਤਰੋ ਪੂਰੀ ਵੀਡੀਓ ਦੇਖ ਲਈਆ ਤਾਂ ਕਮੈਂਟ ਕਰਕੇ ਜਰੂਰ ਦੱਸਿਓ ਵੀ ਰਪਿੰਦਰ ਬਾਈ ਨੇ ਮਾਤਾ ਨੇ ਗਲਤ ਕੀਤਾ ਜਾਂ ਸਹੀ ਕੀਤਾ ਯਾ ਰਪਿੰਦਰ ਬਾਈ ਸਹੀ ਆ ਕਿ ਗਲਤ ਆ ਵਿਚਾਰੇ ਨੇ ਆਪਣਾ ਜਿਹੜਾ ਕਿ ਦੁੱਖ ਆਪਣੇ ਸਾਰੇ ਦਰਸ਼ਕਾਂ ਨਾਲ ਸਾਂਝਾ ਕਰਨਾ ਚਾਹਿਆ ਤੇ ਇਦਾਂ ਗਲਤ ਗੱਲ ਆ ਹਨਾ ਕਿਸੇ ਨਾਲ ਆਪਾਂ ਇਦਾਂ ਧੂੜ ਬੋਲ ਗਏ ਹਾਂ ਉਦਾਂ ਆਪਣੀ ਪ੍ਰੋਬਲਮ ਦੱਸ ਦੋ ਵੀ ਕਬੱਡੀ ਆਪਣੇ ਪੰਜਾਬ ਕੋਲੇ ਕਬੱਡੀ ਕੋਲੇ ਕਿਸੇ ਚੀਜ਼ ਦਾ ਘਾਟਣੀ ਆ ਜੇ ਕਿਸੇ ਚੀਜ਼ ਦੀ ਪ੍ਰੋਬਲਮ ਸੀ ਕੋਈ ਪੈਸੇ ਰੱਕੇ ਦਾ ਕੋਈ ਸੀਗਾ ਮਾਮਲਾ ਤਾ ਉਹ ਆਪਣੇ ਭਰਾ ਨੇ ਜਰੂਰ ਕਰਕੇ ਦੇਣਾ ਸੀਗਾ ਵੈਸੇ ਵੀ ਉਹ ਕਈ ਕੱਢੀ ਕਪਾਂ ਦੇ ਕਈ ਮੁੰਡਿਆਂ ਦੇ ਇਲਾਜ ਕਈ ਕੁੜੀਆਂ ਦੇ ਵਿਆਹ ਕਈ ਬੰਦਿਆਂ ਦੀ ਹੈਲਪ ਕੀਤੀ ਹੈ ਬਾਈ ਨੇ ਤੇ ਬਾਕੀ ਵਰਤਮਾਨ ਸਪੋਰਟ ਕਰਿਓ ਰਵਿੰਦਰ ਬਾਈ ਨੇ ਤੇ ਕਿੱਦਾਂ ਦੀ ਲੱਗੀ ਵੀਡੀਓ ਉਹ ਕਮੈਂਟ ਕਰਕੇ ਜਰੂਰ ਦੱਸਿਓ ਬਾਕੀ ਕਮੈਂਟ ਦੇ ਦੱਸਿਓ ਵੀ ਗਲਤ ਕੀਤਾ ਹੈ ਸਹੀ ਕੀਤਾ ਮਿਲਦੇ ਆਂਗੇ ਅਗਲੀ ਵੀਡੀਓ ਦੇ ਵਿੱਚ